Shiromani Akali Dal ਦੇ ਇੱਕ ਉੱਚ ਪੱਧਰੀ ਵਫਦ ਵੱਲੋਂ Sri Akal Takht Sahib ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਕੁਝ ਸੰਵਿਧਾਨ ਦੇ ਅਨੁਸਾਰ ਕੁਝ ਨੁਕਤੇ ਜਿਹੜੇ ਹੈ ਉਹਨਾਂ ਦੇ ਧਿਆਨ 'ਚ ਲਿਆਂਦੇ ਗਏ ਹੈ। ਤੋਂ ਅਰਸ਼ਦੀਪ ਸਿੰਘ ਕਲੇਰ ਲੀਗਲ ਐਡਵਾਈਜ਼ਰ ਅਤੇ ਪ੍ਰਮੁੱਖ ਬੁਲਾਰੇ ਸਾਡੇ ਨਾਲ ਮੌਜੂਦ ਨੇ। ਕਲੇਰ ਸਾਹਿਬ, ਕੀ ਖਾਸ ਮੁੱਦੇ ਸੀ ਜਿਹੜੇ ਅੱਜ ਸਿੰਘ ਸਾਹਿਬ ਦੇ ਧਿਆਨ 'ਚ ਲਿਆਂਦੇ ਗਏ?
ਦੇਖੋ, Shiromani Akali Dal ਪੰਥ ਦੀ ਨੁਮਾਇੰਦਾ ਜਮਾਤ ਹੈ, ਪੰਜਾਬ ਦੀ ਇਕਲੌਤੀ ਖੇਤਰੀ ਪਾਰਟੀ ਹੈ। ਪੰਥਕ ਤੇ ਪੰਜਾਬ ਦੇ ਮੁੱਦੇ ਦੀ ਪਹਿਰੇਦਾਰੀ ਦਾ ਸੁਮੇਲ ਹੈ ਸ਼੍ਰੋਮਣੀ ਅਕਾਲੀ। ਔਰ ਇਹ ਸਾਰਾ ਮਸਲਾ ਤੁਸੀਂ ਤੁਹਾਨੂੰ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ Shiromani Akali Dal ਚੋਂ ਕੁਝ ਬਾਗੀ ਹੋਏ ਲੀਡਰਾਂ ਨੇ ਅਕਾਲ ਤਖਤ ਸਾਹਿਬ ਤੇ ਆ ਕੇ ਇੱਕ ਲਿਖਤੀ ਸ਼ਿਕਾਇਤ ਦਿੱਤੀ। ਉਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਸਮੇਤ Shiromani Akali Dal ਦੀ ਸਮੁੱਚੀ ਲੀਡਰਸ਼ਿਪ ਨੇ ਸਪਸ਼ਟੀਕਰਨ ਦਿੱਤਾ। ਔਰ ਜੋ ਸਿੱਖ ਤਵੱਕੋ ਰੱਖਦੇ ਨੇ, ਜੋ ਨਾਨਕ ਨਾਮ ਲੇਵਾ ਤਵੱਕੋ ਰੱਖਦੇ ਨੇ ਕਿ Shiromani Akali Dal ਦੀ ਲੀਡਰਸ਼ਿਪ ਤੇ ਪ੍ਰਧਾਨ ਸਾਡੀਆਂ ਸੰਸਥਾਵਾਂ ਨੂੰ ਨਤਮਸਤਕ ਹੋਣ, ਉਹਨਾਂ ਅੱਗੇ ਸੀਸ ਨਿਵਾਉਣ, ਕਿਉਂਕਿ ਇਹੀ ਸਾਡੀਆਂ ਮਰਿਆਦਾ ਹੈ, ਇਹੀ ਸਾਡੀਆਂ ਪਰੰਪਰਾਵਾਂ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਉਹ 'ਤੇ ਪਹਿਰਾ ਦਿੱਤਾ ਔਰ ਜੋ ਆਦੇਸ਼ ਆਇਆ ਉਹਦੇ ਦੋ ਪਹਿਲੂ ਸੀ, ਇੱਕ ਧਾਰਮਿਕ, ਇੱਕ ਪੋਲੀਟੀਕਲ। ਧਾਰਮਿਕ ਸੇਵਾ ਜੋ ਵੀ ਲਗਾਈ ਗਈ ਉਹ ਸੀਸ ਨਿਵਾ ਕੇ ਕੀਤੀ, ਗੋਲੀ ਵੀ ਚੱਲੀ, ਅਡੋਲ ਰਹੇ। ਜਿਹੜੀ ਪੋਲੀਟੀਕਲ ਸੀ ਉਹਦੇ 'ਚ ਇੱਕ ਚੀਜ਼ ਹੈ ਅਸਤੀਫਿਆਂ ਨੂੰ ਲੈ ਕੇ, ਦੂਸਰੀ ਸੀ ਪਾਰਟੀ ਦੀ ਭਰਤੀ ਨੂੰ ਲੈ ਕੇ। ਸੋ ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾ ਕੇ Shiromani Akali Dal ਬਿਨਾਂ ਅਕਾਲ ਤਖਤ ਸਾਹਿਬ ਨੂੰ, ਕਿਉਂਕਿ ਸਾਡਾ ਪਲੇਟਫਾਰਮ ਹੈ ਅਕਾਲ ਤਖਤ ਸਾਹਿਬ, ਸਾਡੇ ਆਪਣੇ ਨੇ ਜਥੇਦਾਰ ਸਾਹਿਬ, ਔਰ ਜਥੇਦਾਰ ਸਾਹਿਬ ਤੋਂ ਵੱਡਾ Shiromani Akali Dal ਦਾ ਕੋਈ ਖੈਰ ਖੁਆਹ ਨਹੀਂ। ਜਥੇਦਾਰ ਸਾਹਿਬ ਵੀ ਚੜ੍ਹਦੀ ਕਲਾ ਚਾਹੁੰਦੇ ਨੇ Shiromani Akali Dal ਦੀ। ਸੋ ਅਸੀਂ ਦੇਸ਼ ਦੇ ਕਾਨੂੰਨ ਦੇ ਮਾਹਰਾਂ ਤੋਂ ਅਸੀਂ ਜਥੇਦਾਰ ਸਾਹਿਬ ਨੂੰ ਇਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਦੱਸੀਆਂ ਕਿ ਜੀ ਇਹਦੇ ਵਿੱਚ ਜਦੋਂ ਭਰਤੀ ਹੈ, ਭਰਤੀ ਦਾ ਇੱਕ ਪ੍ਰੋਸੀਜਰ ਹੈ ਪ੍ਰਸਕ੍ਰਾਈਬਡ ਵਰਕਿੰਗ ਕਮੇਟੀ 'ਚ, ਔਰ ਇਹ ਜਿਹੜਾ ਸੰਵਿਧਾਨ ਅਮੈਂਡ ਕੀਤਾ ਉਨਾਸੀ ਦੇ ਵਿੱਚ, ਇਹ ਬਰਨਾਲਾ ਸਾਹਿਬ ਤੇ ਮਨਜੀਤ ਸਿੰਘ ਖਹਿਰਾ ਸਾਹਿਬ ਨੇ ਕੀਤਾ, ਇਹ ਅੱਜ ਦੀ ਮੌਜੂਦਾ ਲੀਡਰਸ਼ਿਪ ਨੇ ਨਹੀਂ ਕੀਤਾ। ਉਹਦੇ ਮੁਤਾਬਕ ਜਿਹੜੀ ਭਰਤੀ ਹੈ, ਇਲੈਕਸ਼ਨ ਕਮਿਸ਼ਨ ਸਿਰਫ ਵਰਕਿੰਗ ਕਮੇਟੀ ਨੂੰ ਐਕਨੋਲਜ ਕਰਦਾ ਤੇ ਆਥੋਰਾਈਜ਼ ਕਰਦਾ ਭਰਤੀ ਕਰਨ ਨੂੰ, ਹੋਰ ਕੋਈ ਪਾਰਟੀ ਦੀ ਭਰਤੀ ਨਹੀਂ ਕਰ ਸਕਦਾ। ਇਹ ਸੰਵਿਧਾਨਿਕ ਮਜਬੂਰੀ ਹੈ,
ਯਾਨੀ ਜਿਹੜੀ ਕਮੇਟੀ ਦਾ ਗਠਨ ਅਕਾਲ ਤਖਤ ਸਾਹਿਬ ਵੱਲੋਂ ਕੀਤਾ ਗਿਆ ਸੀ, ਉਹ ਨਹੀਂ ਕਰ ਸਕਦੀ, ਸਿਰਫ ਵਰਕਿੰਗ ਕਮੇਟੀ।
ਇਹ ਇਲੈਕਸ਼ਨ ਕਮਿਸ਼ਨ ਕਹਿੰਦਾ। ਔਰ ਅੱਜ ਵੀ ਅਸੀਂ ਤਾਂ ਹੀ ਕਹਿੰਦੇ ਹਾਂ ਕਿ ਜਿੰਨੀਆਂ ਇਹ ਲੋਕ ਜਿਹੜੇ Shiromani Akali Dal ਦੇ ਖਿਲਾਫ ਕੂੜ ਪ੍ਰਚਾਰ ਕਰਦੇ ਨੇ, ਇਲੈਕਸ਼ਨ ਕਮਿਸ਼ਨ ਦਾ ਇੱਕ ਪਰਫਾਰਮਾ ਪਾਰਟੀ ਰਜਿਸਟਰ ਕਰਾਉਂਦਾ। ਹੁਣ ਤਾਂ ਨਵੀਆਂ ਪਾਰਟੀਆਂ ਬਣ ਰਹੀਆਂ ਨੇ ਪੰਜਾਬ ਦੇ ਵਿੱਚ।
ਪਰ ਕਲੇਰ ਸਾਹਿਬ, ਜਿਹੜੇ ਜਿਹੜੇ ਲੋਕ ਪ੍ਰਚਾਰ ਕਰ ਰਹੇ ਹੈ ਉਹ ਵੱਡੇ ਵੱਡੇ ਅਹੁਦਿਆਂ ਤੇ ਰਹੇ, ਮੰਤਰੀ ਵੀ ਰਹੇ, ਕੀ ਉਹਨਾਂ ਨੂੰ ਸੰਵਿਧਾਨ ਦੀ ਜਾਣਕਾਰੀ ਨਹੀਂ?
ਦੇਖੋ, ਕਈ ਲੋਕਾਂ ਦਾ ਮਸਲਾ ਬਣ ਜਾਂਦਾ ਵਿਰੋਧ ਕਰਨਾ। ਮੈਂ ਤਾਂ ਹੀ ਕਹਿਣਾ ਹੁੰਦਾ ਨਾ ਕਿ ਹੁਣ ਤੁਸੀਂ ਇਹ ਦੇਖੋ ਵੀ ਜਿਹੜਾ ਪਰਫਾਰਮਾ ਇਲੈਕਸ਼ਨ ਕਮਿਸ਼ਨ ਦਾ ਉਹਦੀ ਸਾਈਟ ਤੇ ਪਿਆ, ਉਹ ਪਰਫਾਰਮੇ ਦੇ ਮੁਤਾਬਕ ਤੁਸੀਂ ਸੋਸ਼ਲਿਜ਼ਮ, ਸੈਕੂਲਰਿਜ਼ਮ ਨੂੰ ਮੰਨੇ ਬਿਨਾਂ, ਤੁਸੀਂ ਭਾਰਤ ਦੇ ਸੰਵਿਧਾਨ ਨੂੰ ਮੰਨੇ ਦੇ ਬਿਨਾਂ, ਉਹ 'ਚ ਹੋਰ ਜਿਹੜੀਆਂ ਚੀਜ਼ਾਂ ਨੇ ਕਿ ਡੈਮੋਕ੍ਰੈਟਿਕਲੀ ਫੈਸਲੇ ਹੋਣੇ ਚਾਹੀਦੇ ਨੇ, ਵੀਟੋ ਨਹੀਂ ਹੋਣੀ ਚਾਹੀਦੀ, ਇਹ ਸਾਰੀਆਂ ਚੀਜ਼ਾਂ ਨੂੰ ਮੰਨੇ ਬਗੈਰ ਤੁਸੀਂ ਪਾਰਟੀ ਰਜਿਸਟਰ ਕਰਾ ਕੇ ਦਿਖਾ ਦਿਓ, ਆ ਕੇ Shiromani Akali Dal ਨੂੰ ਕਹਿ ਦਿਓ ਤੁਸੀਂ ਝੂਠ ਬੋਲ ਰਹੇ ਸੀ। ਸੋ ਪਾਰਟੀ ਜਿਹੜੀ ਕਿ ਪੀਪਲ ਰਿਪਰੈਜ਼ੈਂਟੇਸ਼ਨ ਐਕਟ ਉਨੱਤੀ ਏ ਦੇ ਨੀਚੇ ਰਜਿਸਟਰਡ ਹੈ, ਉਹ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਦੇ ਮੁਤਾਬਕ ਹੈ। ਔਰ ਜੇ ਤੁਸੀਂ ਉਹ ਗਾਈਡਲਾਈਨਸ ਨੂੰ ਵਾਇਲੇਟ ਕਰੋਗੇ, ਅਗਰ ਤੁਸੀਂ ਭਾਰਤ ਦੇ ਸੰਵਿਧਾਨ ਦੇ ਵਿਰੁੱਧ ਜਾਓਗੇ, ਤਾਂ ਤੁਹਾਡੀ ਤੁਹਾਡੀ ਤੁਸੀਂ ਡੀ ਰਜਿਸਟਰ ਹੋ ਜਾਓਗੇ। ਅੱਜ ਦੇਸ਼ ਦੇ ਵਿੱਚ ਜੋ ਹਾਲਾਤ ਬਣੇ ਨੇ, ਵੱਡੀਆਂ ਵੱਡੀਆਂ ਪਾਰਟੀਆਂ ਦੇ ਸਿੰਬਲ ਫਰੀਜ਼ ਹੋ ਗਏ ਨੇ, ਸ਼ਿਵ ਸੈਨਾ ਦਾ ਸਿੰਬਲ ਫਰੀਜ਼ ਹੋਇਆ, ਪਵਾਰ ਸਾਹਿਬ ਦਾ ਸਿੰਬਲ ਫਰੀਜ਼ ਹੋਇਆ। ਕੱਲ੍ਹ ਨੂੰ ਅਕਾਲੀ ਦਲ ਤੋਂ ਇੱਕ ਗਲਤੀ ਹੈ, ਪਹਿਲਾਂ ਪ੍ਰੈਸ਼ਰ ਨੀਚੇ ਕਰਾਉਣਗੇ ਜਿਹੜੀਆਂ ਕਈ ਤਾਕਤਾਂ ਨੇ, ਫਿਰ ਕਹਿਣਗੇ ਦੇਖੋ ਜੀ ਉਹਨੇ ਸੰਵਿਧਾਨਕ ਗਲਤੀ ਕਰਤੀ, ਹੁਣ ਤੱਕੜੀ ਵੀ ਜਾਂਦਾ ਰਹੇ। ਸੋ ਜਥੇਦਾਰ ਸਾਹਿਬ,
ਵਿਰੋਧੀ ਚਾਹੁੰਦੇ ਆ ਕਿ ਅਕਾਲੀ ਦਲ ਦੀ ਮਾਨਤਾ ਖਤਮ ਹੋਵੇ।
ਵਿਰੋਧੀਆਂ ਦਾ ਏਜੰਡਾ ਹੀ ਇਹ ਹੈ, ਕਿਉਂਕਿ ਪੰਜਾਬ ਦੀ ਗੱਲ Shiromani Akali Dal ਕਰਦਾ, ਪੰਥ ਦੀ ਗੱਲ Shiromani Akali Dal ਕਰਦਾ, ਸਾਡੇ ਮੁੱਦਿਆਂ ਦੀ, ਚਾਹੇ ਪਾਣੀਆਂ ਦੀ ਲੜਾਈ Shiromani Akali Dal ਲੜਦਾ। ਸੋ ਇਹ ਜਿਹੜੀ ਜਮਾਤ ਹੈ, ਦੇਸ਼ 'ਚ ਬੈਠੀਆਂ ਕੁਝ ਤਾਕਤਾਂ ਨੂੰ ਇਹ ਪਸੰਦ ਨਹੀਂ, ਸੋ ਇਹ ਜਮਾਤ ਦਾ ਨੁਕਸਾਨ ਕਰਨਾ ਚਾਹੁੰਦੇ।
ਚੀਮਾ ਸਾਹਿਬ ਹੁਣ ਇਹੀ ਇਸ਼ਾਰਾ ਕਰ ਰਹੇ ਸੀ, ਕਿਸੇ ਹੋਰ ਦੇ ਇਸ਼ਾਰੇ ਤੇ ਕੀਤਾ ਜਾ ਰਿਹਾ, ਕਿਸ ਦੇ ਇਸ਼ਾਰੇ ਤੇ ਕੀਤਾ ਜਾ ਰਿਹਾ?
ਦੇਖੋ, ਇਹ ਸਾਰੇ ਲੋਕ ਜਾਣਦੇ ਨੇ ਕਿ ਕਿਹਨਾਂ ਲਈ ਪ੍ਰਚਾਰ ਹੋਏ ਨੇ, ਕਿੱਥੇ ਜਾ ਜਾ ਕੇ ਮੀਟਿੰਗਾਂ ਹੁੰਦੀਆਂ ਰਹੀਆਂ ਨੇ। ਸੋ ਹੁਣ ਮੈਂ ਕਹਿੰਦਾ ਕਿ ਹੁਣ ਜਥੇਦਾਰ ਸਾਹਿਬ ਨੂੰ, ਕਿਉਂਕਿ ਸਾਡਾ ਪਲੇਟਫਾਰਮ ਉਹਨਾਂ ਨੂੰ ਕਨਵਿੰਸ ਕਰਨ ਦੀ ਜਗ੍ਹਾ, ਸਾਨੂੰ ਜਥੇਦਾਰ ਸਾਹਿਬ ਨੂੰ ਇਹ ਸਾਰੀਆਂ ਚੀਜ਼ਾਂ ਉਹਨਾਂ ਦੇ ਧਿਆਨ 'ਚ ਲਿਆਉਣੀਆਂ ਸੀ, ਅਸੀਂ ਲਿਆਂਦੀਆਂ। ਅਸੀਂ ਉਹਨਾਂ ਨਾਲ ਕਾਨੂੰਨੀ ਰਾਏ ਵੀ ਸਾਂਝੀ ਕੀਤੀ ਹੈ ਔਰ ਜਥੇਦਾਰ ਸਾਹਿਬ ਨੂੰ ਕਨਵਿੰਸ ਕਰਕੇ ਫਿਰ ਜਦੋਂ ਉਹਨਾਂ ਨੇ ਸਾਨੂੰ ਕਿਹਾ, ਹੁਣ ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾ ਕੇ ਜੋ ਵੀ ਅਕਾਲ ਤਖਤ ਸਾਹਿਬ ਦੇ ਆਦੇਸ਼ ਨੇ, ਚਾਹੇ ਉਹ ਅਸਤੀਫਿਆਂ ਨੂੰ ਲੈ ਕੇ ਨੇ ਔਰ ਜਿਹੜੀ ਨਵੀਂ ਭਰਤੀ ਹੈ, ਉਹਦੇ ਮੁਤਾਬਕ ਫੈਸਲੇ ਕਰ ਲਏ ਜਾਣ।
ਅਸਤੀਫੇ ਨੂੰ ਲੈ ਕੇ ਵੀ ਸਿੰਘ ਸਾਹਿਬ ਨੇ ਦੋ ਦਿਨ ਪਹਿਲਾਂ ਇੱਕ ਨਾਰਾਜ਼ਗੀ ਜ਼ਾਹਰ ਕੀਤੀ,
ਨਹੀਂ, ਇਹਦੇ 'ਚ ਬਿਲਕੁਲ ਕਲੈਰਿਟੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣਾ ਅਸਤੀਫਾ ਦੇਤਾ। ਉਹਨਾਂ ਨੇ ਵਰਕਿੰਗ ਕਮੇਟੀ ਨੂੰ ਕਹਿਤਾ ਕਿ ਕੋਈ ਡਰਾਮਾ ਨਹੀਂ, ਅਸਤੀਫਾ ਪ੍ਰਵਾਨ ਕੀਤਾ ਜਾਵੇ, ਕਿਉਂਕਿ ਮੈਂ ਬੜੇ ਸਪਸ਼ਟ ਤੌਰ ਤੇ ਕਹਿਣਾ ਕਿ ਕੱਲਾ ਅਸਤੀਫਾ ਇੱਕ ਮਸਲਾ ਨਹੀਂ ਸੀ, ਨਾਲ ਭਰਤੀ ਦਾ ਵੀ ਮਸਲਾ ਸੀ। ਸੋ ਵਰਕਿੰਗ ਕਮੇਟੀ ਉਦੋਂ ਹੀ ਬੁਲਾਈ ਜਾ ਸਕਦੀ ਹੈ ਜਦੋਂ ਹਰ ਇੱਕ ਚੀਜ਼ ਦੇ ਉੱਤੇ ਕੰਸੈਂਸਸ ਹੋਵੇ, ਜਦੋਂ ਜਥੇਦਾਰ ਸਾਹਿਬ ਸਾਡੀ ਗੱਲਾਂ ਤੋਂ ਕਨਵਿੰਸ ਹੋਣ। ਤੋਂ ਅੱਜ ਹੁਣ ਜਾ ਕੇ ਅਸੀਂ ਸਲਾਹ ਕਰਕੇ, ਸਾਡੇ ਜਿਹੜੇ ਵਰਕਿੰਗ ਪ੍ਰੈਜ਼ੀਡੈਂਟ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾ ਕੇ ਸਾਰੇ ਆਦੇਸ਼ ਮੰਨ ਲਏ ਜਾਣ।
ਯਾਨੀ ਹੁਣ ਵਰਕਿੰਗ ਕਮੇਟੀ ਜਦੋਂ ਮੀਟਿੰਗ ਹੋਊਗੀ, ਅਸਤੀਫੇ ਵੀ ਪ੍ਰਵਾਨ ਹੋਣਗੇ ਔਰ ਨਾਲ ਹੀ ਨਾਲ ਭਰਤੀ ਦਾ ਰਾਹ ਵੀ ਪੱਧਰਾ ਹੋਊਗਾ।
ਬਿਲਕੁਲ।
ਕੈਮਰਾ ਪਰਸਨ ਅਵਤਾਰ ਸਿੰਘ ਨਾਲ ਮਨਿੰਦਰ ਸਿੰਘ ਮੋਂਗਾ, PTC News, ਅੰਮ੍ਰਿਤਸਰ।